ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਅੱਜ ਆਪਾਂ ਨਵੀਂ ਜਿਹੀ ਰੈਸਪੀ ਤੇ ਲਓ ਜੀ, ਹੁਣ ਆਪਾਂ ਨਵੀਂ ਜਿਹੀ ਰੈਸਪੀ ਬਣਾਉਣੇ ਆਂਗੇ। ਇੱਧਰ ਆਪਾਂ ਨੇ ਦੁੱਧ ਲੈ ਲਿਆ ਸੀਗਾ, ਕਿੱਲੋ ਤੋਂ ਵੱਧ ਹੋਊਗਾ ਜਾਂ ਥੋੜ੍ਹਾ ਜਿਹਾ ਘੱਟ ਹੋਊਗਾ। ਤੇ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਅੱਧੀ ਕੁ ਪੌਣੀ ਕੌਲੀ ਮਿਲਕ ਪਾਊਡਰ ਦੀ। ਤੇ ਆਪਾਂ ਅੱਜ ਇਹ ਉਹ ਰੈਸਪੀ ਬਣਾਵਾਂਗੇ ਜਿਹੜੀ ਬਾਜ਼ਾਰ ਵਿੱਚ ਐਡੀ ਮਹਿੰਗੀ ਮਠਿਆਈ ਮਿਲਦੀ ਆ, ਤੇ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ, ਕੋਈ ਜ਼ਿਆਦਾ ਝੰਜਟ ਨਹੀਂ, ਕੁਛ ਨਹੀਂ, ਨਾ ਕੋਈ ਚਾਸ਼ਨੀ ਬਣਾਉਣ ਦੀ ਲੋੜ, ਨਾ ਕੁਛ। ਤੇ ਆਪਾਂ ਬਣਾਵਾਂਗੇ Milke cake. ਘਰ 'ਚ ਹੀ ਦੋ ਤਿੰਨ ਚੀਜ਼ਾਂ ਪਈਆਂ ਤੋਂ ਆਸਾਨ ਤੇ ਸੌਖੇ ਤਰੀਕੇ ਨਾਲ। ਤੇ ਇੱਧਰ ਆਪਾਂ ਹੁਣ ਇਹਨੂੰ ਨਾ ਦੁੱਧ ਨੂੰ ਘੋਲ ਲਵਾਂਗੇ ਚੰਗੀ ਤਰ੍ਹਾਂ, because ਕਿਉਂਕਿ ਨਾ ਲੰਗਸ ਜੇ ਨਾ ਰਹਿਣ। ਇੱਧਰ ਮੇਰੇ ਕੋਲੇ ਪਿਆ ਸੀ ਦਲੀਆ, ਤੇ ਆਪਾਂ ਦਲੀਏ ਨੂੰ ਥੋੜ੍ਹਾ ਜਿਹਾ ਰੋਸਟਡ ਕਰ ਲਵਾਂਗੇ, ਥੋੜ੍ਹਾ ਜਿਹਾ ਭੁੰਨ ਲਾਂਗੇ, ਸੇਕ ਲਵਾ ਲਾਂਗੇ, ਕੱਚਾ ਪਾਣੀ ਕੱਢਾਂਗੇ ਆਪਾਂ ਇਹਦਾ। ਤੇ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਤੁਸੀਂ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so much ਜਿਹਨਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਗਾ, ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ ਤੇ ਭਰਾ, thank you so ਮੱਚ। ਤੇ ਇੱਧਰ ਆਪਣਾ ਨਾ ਦੁੱਧ ਜਿਹੜਾ ਇਹਨੇ ਵੀ ਰਿੱਝ ਰਿੱਝ ਕੇ ਗਾੜ੍ਹਾ ਹੋ ਗਿਆ ਸੀ। ਇੱਧਰ ਮੈਂ ਦਹੀਂ ਲਿਆ ਸੀ, ਇਹਨੂੰ ਚਮਚੇ ਨਾਲ ਥੋੜ੍ਹਾ ਜਿਹਾ ਭੰਨ ਦਿੱਤਾ ਸੀਗਾ। ਤੇ ਹੁਣ ਆਪਾਂ ਇਹਨੂੰ ਲਾਵਾਂਗੇ। ਆਪਾਂ ਕੋਈ ਇਹਦੇ ਵਿੱਚ ਉਹ ਨਹੀਂ ਪਾਇਆ, ਵਿਨੈਗਰ ਵਗੈਰਾ ਨਹੀਂ ਕੁਛ ਪਾਇਆ ਗਾ, ਕੋਈ ਆਪਾਂ ਫਿਟਕਰੀ ਨਹੀਂ ਪਾਈ, ਕੁਛ ਨਹੀਂ ਪਾਇਆ ਗਾ। ਕਿਉਂਕਿ ਜੇ ਆਪਾਂ ਉਹੋ ਜਿਹੀਆਂ ਚੀਜ਼ਾਂ ਹੀ ਯੂਸ ਕਰਨੀਆਂ ਵਿਨੇਗਰ ਵਗੈਰਾ, ਤੇ ਫਿਰ ਆਪਾਂ ਬਾਜ਼ਾਰ ਤੋਂ ਹੀ ਲੈ ਕੇ ਚੀਜ਼ ਖਾ ਲਈਏ। ਕਿਉਂ ਜੇ ਆਪਾਂ ਘਰੇ ਕੋਈ ਚੀਜ਼ ਬਣਾਉਣੀ, ਸ਼ੁੱਧ ਚੀਜ਼ ਹੁੰਦੀ, ਆਪਾਂ ਨੂੰ ਪਤਾ ਹੁੰਦਾ ਵੀ ਇਹ ਸ਼ੁੱਧ ਆ ਗਈ, ਹੈ ਨਾ। ਤੇ ਆਪਾਂ ਆਪਣੇ ਹੱਥੀਂ ਬਣਾਈ, ਭਲਾਂ ਦੀ ਤੁਸੀਂ ਕਿਸੇ ਤਰੀਕੇ ਵੀ ਬਣਾ ਲਓ। ਤੇ ਟੇਸਟ ਲਿਆਉਣ ਦੀ ਖਾਤਰ ਤਾਂ ਆਪਾਂ ਇਲਾਇਚੀ ਪਾਊਡਰ ਪਾਉਂਦੇ ਹੀ ਪਾਉਂਦੇ ਹਾਂ, ਹੈ ਨਾ। ਨਾਲ ਆਪਾਂ ਗੁਲਾਬ ਜਲ ਪਾ ਲਓ, ਜੇ ਗੁਲਾਬ ਜਲ ਨਹੀਂ ਹੈਗਾ, ਗੁਲਾਬ ਦੇ ਫੁੱਲ ਹੈਗੇ, ਉਹਨਾਂ ਨੂੰ ਉਬਾਲ ਕੇ ਥੋੜ੍ਹਾ ਜਿਹਾ ਉਹਦਾ ਪਾਣੀ ਕੱਢ ਕੇ ਪਾ ਲਵੋ, ਹੈ ਨਾ। ਤੇ ਦੇਖੋ ਤੁਸੀਂ ਥੋੜ੍ਹੇ ਜਿਹੇ ਦਹੀਂ ਦੇ ਨਾਲ ਇਹ ਕਿੰਨਾ ਸੋਹਣਾ ਇਹਦਾ ਟੈਕਸਚਰ ਜਿਹਾ ਆ ਗਿਆ, ਵਧੀਆ ਇਹਦੀ ਉਹ ਹੋ ਗਈਆਂ, ਦਾਣੇਦਾਰ ਬਣ ਗਏ। ਇੱਧਰ ਆਪਾਂ ਅੱਧੀ ਕੁ ਕੌਲੀ ਖੰਡ ਦੀ ਪਾਈ, ਜ਼ਿਆਦਾ ਨਹੀਂ ਪਾਵਾਂਗੇ ਆਪਾਂ, ਕਿਉਂਕਿ ਅਸੀਂ ਮਿੱਠਾ ਬਹੁਤ ਘੱਟ ਖਾਂਦੇ। ਤੁਸੀਂ ਆਪਦੇ ਤਰੀਕੇ ਨਾਲ ਪਾ ਲਿਆ ਕਰੋ, ਪਾ ਲਿਓ, ਠੀਕ ਹੈ। ਤੇ ਇਹ ਆਪਾਂ ਹੁਣ ਦੇਖੋ ਤੁਸੀਂ, ਆਪਾਂ ਇਹਨੂੰ ਥੋੜ੍ਹਾ ਚਿਰ ਉਹ ਕਰਾਂਗੇ ਖੰਡ, ਕਿਉਂਕਿ ਥੋੜ੍ਹਾ ਜਿਹਾ ਪਾਣੀ ਛੱਡੂਗੀ, ਹੈ ਨਾ। ਤੇ Milke cake ਜਿਹੜਾ ਨਾ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣਦਾ, ਕਿਉਂਕਿ ਮੈਂ ਤਾਂ ਇਹ ਬਹੁਤ ਹੀ ਚੰਗੀ ਚੀਜ਼ ਬਣਦੀ ਹੈਗੀ, ਕਿਉਂਕਿ ਬੱਚਿਆਂ ਵਾਲੇ ਘਰੇ ਤਾਂ ਮਿੱਠਾ ਬੱਚੇ ਵੀ ਪਸੰਦ ਕਰਦੇ ਹੈ ਨਾ, ਕਈ ਬਜ਼ੁਰਗ ਵੀ ਕਰਦੇ ਹੈਗੇ।
ਐਕਚੁਅਲੀ ਸਾਰੇ ਘਰਾਂ 'ਚ ਅੱਜ ਕੱਲ੍ਹ ਉਹ ਆਗਾ, ਹੈ ਨਾ। ਅਤੇ ਇੱਧਰ ਆਪਾਂ ਇਲਾਇਚੀ ਪਾਊਡਰ ਪਾਇਆ ਨਾਲ ਥੋੜ੍ਹਾ ਜਿਹਾ ਕੁਛ, ਮੈਂ ਹੋਰ ਕੁਛ ਨਹੀਂ ਹਜੇ ਪਾਇਆ ਗਾ, ਕਿਉਂਕਿ ਬਹੁਤ ਹੀ ਸਵਾਦ ਚੀਜ਼ ਆ, ਬਹੁਤ ਹੀ ਕੰਮ ਦੀ ਆ। ਘਰੇ ਆਪਾਂ ਕੁਛ ਵੀ ਬਣਾਉਂਦੇ ਹਾਂ ਅਤੇ ਆਪਾਂ ਨੂੰ ਪਤਾ ਹੁੰਦਾ। ਇਹ ਮੈਂ ਦਲੀਏ ਲਈ ਤਾਂ ਬਣਾਇਆ ਮਿਲਕ ਕੇਕ, because ਕਿਸੇ ਵੇਲੇ ਨਾ ਘਰਾਂ ਦੇ ਵਿੱਚ ਕੋਈ ਚੀਜ਼ ਨਹੀਂ ਵੀ ਹੁੰਦੀ ਗੀ, ਥੋੜ੍ਹਾ ਦੁੱਧ ਹੁੰਦਾ, ਅਤੇ ਜੇ ਆਪਾਂ ਮਿਲਕ ਕੇਕ ਰੋਟੀਆਂ ਤੋਂ ਰਾਤ ਦੀਆਂ ਤੋਂ ਬਣਾ ਸਕਦੇ ਹਾਂ, ਹੈ ਨਾ, ਬਹੀਆਂ ਤੋਂ, ਅਤੇ ਫਿਰ ਆਪਾਂ ਕਿਉਂ ਨਹੀਂ ਇਹ ਦਲੀਏ ਤੋਂ ਕਿਉਂ ਨਹੀਂ ਚੀਜ਼ ਬਣਾ ਸਕਦੇ, ਹੈ ਨਾ? ਮੰਨਿਆ ਵੀ ਆਪਾਂ ਉਹ ਨਹੀਂ ਹੁੰਦੀ ਗੀ, ਆਪਾਂ ਨੂੰ ਕੀ ਪਤਾ ਹਲਵਾਈ ਸਪਰੇਟਾ ਪਾਉਂਦੇ, ਕੀ ਪਾਉਂਦੇ, ਕੁਛ ਮਰਜ਼ੀ, ਹੈ ਨਾ। ਅਤੇ ਦੇਖੋ ਤੁਸੀਂ ਕਿੰਨੀ ਸੋਹਣੀ, ਨਾਲ ਆਪਾਂ 1.5 ਕੁ ਚਮਚਾ ਘਿਓ ਦਾ ਪਾ ਦਿੱਤਾ ਗਾ ਹੁਣ, ਅਤੇ ਬਹੁਤ ਹੀ ਵਧੀਆ ਚੀਜ਼ ਬਣਦੀ ਹੈਗੀ। ਅਤੇ ਕਿੱਡਾ ਸੋਹਣਾ ਦੇਖੋ ਤੁਸੀਂ ਇਹਦਾ ਕਲਰ ਹੋ ਗਿਆ, ਕੋਈ ਆਪਾਂ ਐਕਸਟਰਾ ਚੀਜ਼ ਨਹੀਂ ਪਾਈ, ਕੁਛ ਨਹੀਂ। ਦਲੀਆ ਆਪਾਂ ਤਾਂ ਪਾਇਆ ਕਿਉਂਕਿ ਸਾਰੀਆਂ ਹੀ ਭੈਣਾਂ ਕਿਸੇ ਵੇਲੇ ਕੋਈ ਜ਼ਿਆਦਾ ਵਿਚਾਰੇ ਨਹੀਂ ਉਹ ਹੁੰਦੇ, ਹੈ ਨਾ, ਅਫੋਰਡ ਕਰਦੇ ਗੇ। ਅਤੇ because ਕਿਉਂਕਿ ਜੇ ਇਹੋ ਜਿਹੀਆਂ ਚੀਜ਼ਾਂ ਘਰੇ ਪਈਆਂ, ਆਪਾਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ, ਬੱਚਿਆਂ ਦਾ ਦੇ। ਸੈਕਿੰਡ ਨੰਬਰ 'ਤੇ ਮੈਨੂੰ ਯਾਦ ਆ ਗਈ, ਸਾਡੇ ਨਾ ਇੱਕ ਕੰਮ 'ਤੇ ਲੱਗਾ ਸੀ ਦਿਹਾੜੀਆ, ਅਤੇ ਉਹਨੇ ਕੀ ਕੀਤਾ ਨਾ, ਕਹਿੰਦਾ ਮੇਰੇ ਘਰ ਵਾਲੀ ਕਹਿੰਦੀ ਬਾਲੂਸ਼ਾਹੀਆਂ ਲੈ ਕੇ ਆ। ਕਹਿੰਦਾ ਮੈਂ ਮਿਲਕ ਕੇਕ ਲੈ ਗਿਆ, ਕਹਿੰਦਾ ਮੇਰੇ ਘਰ ਵਾਲੀ ਨੇ ਖਾਧਾ ਨਹੀਂ, ਕਹਿੰਦਾ ਮੈਨੂੰ ਕਹਿੰਦੀ ਮੈਂ ਤਾਂ ਬਾਲੂਸ਼ਾਹੀਆਂ ਹੀ ਖਾਣੀਆਂ। ਅਸੀਂ ਉੱਦਣ ਬਾਲੂਸ਼ਾਹੀਆਂ ਬਣਾਈਆਂ ਸੀ, ਫਿਰ ਉਹਨੂੰ ਦਿੱਤੀਆਂ। ਅਤੇ ਇੱਧਰ ਇਹ ਬਣ ਕੇ ਰੈਡੀ ਹੋ ਗਿਆ। ਅਤੇ ਮੇਰੇ ਕੋਲੇ ਨਾ ਬਾਈ, ਆਪਾਂ ਝੂਠ ਨਹੀਂ ਬੋਲਦੇ, ਮੇਰੇ ਕੋਲੇ ਕੋਈ ਹੋਰ ਕੇਕ ਪੈਨ ਹੈ ਨਹੀਂ ਸੀਗਾ, ਮੈਂ ਨਾ ਬਰਫ਼ ਵਾਲੇ 'ਚ ਹੀ ਬਣਾ ਲਿਆ, because ਕਿਉਂਕਿ ਮੇਰੇ ਕੋਲੇ, ਅਸੀਂ ਕਿਹੜਾ ਫਿਰ ਇੱਥੇ ਜ਼ਿਆਦਾ ਰਹਿੰਦੇ ਹੈਗੇ, ਅਤੇ ਮੇਰੇ ਕੋਲੇ ਕੋਈ ਉਹੋ ਜਿਹਾ ਭਾਂਡਾ ਹੈ ਨਹੀਂ ਸੀ, ਅਤੇ ਮੈਂ ਨਾ ਫਿਰ ਇਹਦੇ ਵਿੱਚ ਹੀ ਬਣਾ ਲਿਆ। ਇਹ ਬਹੁਤ ਵਧੀਆ। ਇਹਨੂੰ ਹੁਣ ਆਪਾਂ ਸਟੀਲ ਫੋਲ ਪੇਪਰ ਨਾਲ ਉੱਤੋਂ ਕਵਰ ਕਰ ਦੇਵਾਂਗੇ ਅਤੇ ਉਹ ਆ ਥੋੜ੍ਹਾ ਚਿਰ ਆਪਾਂ ਇਹਨੂੰ 8 ਤੋਂ 10 ਘੰਟੇ ਇਹਨੂੰ ਕਵਰ ਕਰਕੇ ਰੱਖਾਂਗੇ ਅਤੇ ਬਹੁਤ ਹੀ ਵਧੀਆ ਚੀਜ਼ ਬਣਦੀ ਹੈ। ਤੁਸੀਂ ਵੀ, ਮੇਰੀ ਸਾਰੀਆਂ ਭੈਣਾਂ ਨੂੰ ਵੀ ਰਿਕੁਐਸਟ ਆ, ਬੱਚਿਆਂ ਵਾਲੀਆਂ ਨੂੰ ਵੀ, ਜਿਹੜੀਆਂ ਵੀ ਬੱਚਿਆਂ ਵਾਲੀਆਂ ਭੈਣਾਂ, ਘਰੇ ਹੀ ਬੱਚਿਆਂ ਨੂੰ ਸਾਰੀਆਂ ਚੀਜ਼ਾਂ ਬਣਾ ਕੇ ਦਿਆ ਕਰੋ, ਬਾਜ਼ਾਰ ਦੀਆਂ ਚੀਜ਼ਾਂ ਖਾਣ ਦੀ ਆਦਤ ਨਾ ਪਾਇਆ ਕਰੋ। ਅਤੇ ਅਗਰ ਜਿਹੜੀਆਂ ਭੈਣਾਂ ਸਾਰੀਆਂ ਹੀ ਇੱਕ ਦੂਜੀ ਦੀ ਸਪੋਰਟ ਕਰਦੀਆਂ, ਸਾਰੀਆਂ ਇਸੇ ਤਰ੍ਹਾਂ ਹੀ ਸਪੋਰਟ ਕਰਦੀਆਂ ਰਿਹਾ ਕਰੋ, ਕਿਉਂਕਿ ਆਪਾਂ ਇੱਕ ਦੂਜੇ ਦੀ ਸਪੋਰਟ ਹੀ ਆਪਾਂ ਨੂੰ ਸਾਰਿਆਂ ਨੂੰ ਉਹ। ਅਤੇ ਆਪਾਂ ਹੁਣ ਇੱਧਰ ਫੋਲ ਪੇਪਰ ਨਾਲ ਇਹਨੂੰ ਕਵਰ ਕਰ ਦਿੱਤਾ ਉੱਪਰੋਂ, ਅਤੇ ਹੁਣ ਇੱਧਰ ਮੇਰੇ ਕੋਲੇ ਮੇਰੀ ਸਟੋਲ ਜਿਹੀ ਪਈ ਸੀਗੀ ਅਤੇ ਉਹਦੇ ਨਾਲ ਲਪੇਟ ਕੇ ਅਤੇ ਇਹਨੂੰ ਆਪਾਂ 8 ਤੋਂ 10 ਘੰਟੇ ਰੱਖਾਂਗੇ। ਫਿਰ ਆਪਾਂ ਇਹਨੂੰ ਕੱਢਾਂਗੇ ਬਾਹਰ, ਫਿਰ ਆਪਾਂ ਵੇਖਾਂਗੇ ਇਹਦਾ ਹਾਲ ਚਾਲ ਵੀ ਕਿਵੇਂ ਆ, ਠੀਕ ਹੈ। ਅਤੇ ਫਿਰ ਵੇਖਦੇ ਕਿਵੇਂ ਕੀ ਇਹਦਾ ਉਹ ਆ। ਅਤੇ 10 ਘੰਟਿਆਂ ਤੋਂ ਬਾਅਦ ਹੁਣ ਆਪਾਂ ਇਹਨੂੰ ਖੋਲ੍ਹਦੇ ਅਤੇ ਖੋਲ੍ਹ ਕੇ ਇਹਨੂੰ ਦੇਖਦੇ, ਕਿਉਂਕਿ ਇਹਦੇ ਵਿੱਚੋਂ ਨਿਕਲਣਾ ਔਖਾ ਹੈ। ਇੱਕ ਤਾਂ ਫਿਰ ਇਹ ਥੋੜ੍ਹਾ ਅਤੇ ਇੱਕ ਇਹ ਵੀ ਅੱਧਾ ਕਿੱਲੋ ਤੋਂ ਉੱਤੇ ਉੱਤੇ ਬਣ ਗਿਆ ਗਾ, ਹੈ ਨਾ।
ਤੇ ਇਹਨੂੰ ਆਪਾਂ ਕਰਦ ਦੇ ਨਾਲ ਪਹਿਲਾਂ ਇਸ ਤਰ੍ਹਾਂ ਕਰਕੇ ਉਹ ਕਰ ਲੈਂਦੇ ਤੇ ਫਿਰ ਅੱਗੇ ਆਪਾਂ ਉਹ ਕਰਦੇ। ਤੇ ਆਪਾਂ ਫਿਰ ਮਿਲਾਂਗੇ ਨੈਕਸਟ ਵੀਡੀਓ ਦੇ ਨਾਲ, ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਭ ਨੂੰ ਹੀ ਤੰਦਰੁਸਤੀਆਂ ਬਖਸ਼ੇ। ਤੇ ਇੱਧਰ ਆਪਾਂ ਹੁਣ ਦੇਖੋ ਤੁਸੀਂ, ਇਹਨੂੰ ਕੱਢ ਲਿਆ ਸੀਗਾ। ਪੀਸ ਚੰਗੇ ਤਾਂ ਨਹੀਂ ਬਣੇ, ਐਵੇਂ ਝੂਠ ਮਾਰਾਂ ਮੈਂ ਤੁਹਾਨੂੰ, ਜਿਵੇਂ ਦੇ ਵੀ ਬਣੇ ਠੀਕ ਹੈ, ਪਰ ਇਹਦਾ ਟੇਸਟ ਇੰਨਾ ਕੁ ਜ਼ਿਆਦਾ ਵਧੀਆ ਬਣਿਆ। ਉੱਤੇ ਆਪਾਂ ਨੇ ਲਾ ਦਿੱਤੇ ਉਹ ਪਿਸਤੇ ਕੱਟ ਕੇ ਤੇ ਇਹਦਾ ਟੇਸਟ ਇੰਨਾ ਕੁ ਜ਼ਿਆਦਾ ਸਵਾਦ ਬਣਿਆ, ਕੀ ਕਹਿਣ ਦੀ ਗੱਲ। ਤੇ ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ।